ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜਿੰਨੇ ਵੀ ਕਿਸਾਨ ਬੈਠੇ ਸੀ, ਉਹਨਾਂ ਦਾ ਧਰਨਾ ਜਿਹੜਾ ਹੈ ਉਹ ਚੁਕਵਾ ਦਿੱਤਾ ਗਿਆ, ਮਗਰ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਅਸੀਂ ਤੁਹਾਡੇ ਰੂਬਰੂ ਕਰਵਾਵਾਂਗੇ।
ਕਿ ਸਾਨੂੰ 4-5 ਘੰਟੇ 'ਚ ਸਾਡਾ ਕੰਮ ਹੋ ਜਾਇਆ ਕਰੇਗਾ। ਬਹੁਤ ਵਧੀਆ ਹੋਇਆ ਜੀ।
ਵਧੀਆ ਕੀਤਾ।
ਬਹੁਤ ਵਧੀਆ, ਸਰਕਾਰ ਨੇ ਬਹੁਤ ਵਧੀਆ ਕੀਤਾ।
ਪੰਜਾਬ ਸਰਕਾਰ ਨੇ ਗੱਲਾਂ ਵੀ ਕਹੀਆਂ ਸੀ ਕਿ ਅਸੀਂ ਵਪਾਰ ਬੰਦ ਨਹੀਂ ਹੋਣ ਦੇਵਾਂਗੇ, ਛੇਤੀ ਤੋਂ ਛੇਤੀ ਇਹ ਧਰਨਾ ਖਤਮ ਕਰਾਂਗੇ। ਤੇ ਬੀਤੀ ਰਾਤ ਹੀ 10 ਵਜੇ ਦੇ ਕਰੀਬ ਪੰਜਾਬ ਪੁਲਿਸ ਉੱਥੇ ਪਹੁੰਚਦੀ ਹੈ ਤੇ ਸਾਰੇ ਬੈਰੀਕੇਡ ਜਿਹੜੇ ਵੀ ਕੀਤੇ ਸੀ, ਉਹ ਸਾਰੇ ਹਟਾ ਦਿੱਤੇ ਜਾਂਦੇ ਹਨ। ਪ੍ਰਦਰਸ਼ਨ ਕਰਕੇ 14-15 ਘੰਟੇ ਲੱਗ ਜਾਂਦੇ ਸੀ ਦਿੱਲੀ ਜਾਂਦਿਆਂ ਨੂੰ ਤੇ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਰਸਤਾ ਖੋਲ੍ਹ ਦਿੱਤਾ ਗਿਆ ਤੇ ਕਾਫੀ ਰਾਹਤ ਮਿਲੇਗੀ।
ਬੀਤੀ ਦੇਰ ਰਾਤ ਪੰਜਾਬ ਸਰਕਾਰ ਵੱਲੋਂ ਇੱਕ ਖਾਸ ਕਦਮ ਚੱਕਿਆ ਗਿਆ, ਜਿਸ ਦੇ ਵਿੱਚ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਜਿੰਨੇ ਵੀ ਕਿਸਾਨ ਬੈਠੇ ਸੀ, ਉਹਨਾਂ ਦਾ ਧਰਨਾ ਜਿਹੜਾ ਹੈ ਉਹ ਚੁਕਵਾ ਦਿੱਤਾ ਗਿਆ। ਮਗਰ ਇਹ ਲੋਕਾਂ ਦੀ ਰਾਏ ਜ਼ਰੂਰੀ ਹੈ ਕਿ ਲੋਕ ਕੀ ਕਹਿੰਦੇ ਨੇ, ਜਿਹੜੇ ਵਪਾਰੀ ਨੇ, ਕਿਉਂਕਿ ਕਈ ਲੋਕ ਸਨ ਜਿਹੜੇ ਵਪਾਰ ਕਰਦੇ ਸਨ, ਉਹਨਾਂ ਨੂੰ ਖਾਸਾ ਮੁਸ਼ਕਲਾਵਾਂ ਦਾ ਸਾਹਮਣਾ ਜਿਹੜਾ ਸੀ ਉਹ ਕਰਨਾ ਪੈਂਦਾ ਸੀ। ਮਗਰ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਅਸੀਂ ਤੁਹਾਡੇ ਰੂਬਰੂ ਕਰਵਾਵਾਂਗੇ। ਜੇਕਰ ਲੋਕ ਜਿਹੜੇ ਨੇ ਉਹ ਸਹੀ ਕਹਿਣਗੇ ਤਾਂ ਉਸ ਨੂੰ ਵੀ ਤੁਹਾਡੇ ਰੂਬਰੂ ਰੱਖਿਆ ਜਾਏਗਾ, ਜੇ ਗਲਤ ਕਹਿਣਗੇ ਤਾਂ ਉਹ ਵੀ ਤੁਹਾਡੇ ਰੂਬਰੂ ਰੱਖਿਆ ਜਾਏਗਾ। ਕਿਉਂਕਿ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਖੜੇ ਆ ਤੇ ਇੱਥੇ ਕਈ ਵਪਾਰੀ ਜਿਹੜੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਜੋ ਕਿ ਦਿੱਲੀ ਵੱਲ ਨੂੰ ਆਏ ਦਿਨ ਹੀ ਜਿਹੜੇ ਰੁਖ ਕਰਦੇ ਨੇ। ਉਹਨਾਂ ਕੋਲੋਂ ਗੱਲਬਾਤ ਕਰਕੇ ਜਾਣਾਂਗੇ ਕਿ ਜਿਹੜਾ ਰਸਤਾ ਖੁੱਲਿਆ ਖਨੌਰੀ ਅਤੇ ਸ਼ੰਭੂ ਬਾਰਡਰ ਦਾ, ਕਿੰਨਾ ਕੁ ਉਹਨਾਂ ਨੂੰ ਫਾਇਦਾ ਜਿਹੜਾ ਇਸ ਚੀਜ਼ ਦਾ ਮਿਲੇਗਾ।
ਕੀ ਕੰਮ ਕਰਦੇ ਹੋ?
ਸਕ੍ਰੈਪ ਦਾ ਕੰਮ ਹੈ ਜੀ।
ਬੀਤੀ ਦੇਰ ਰਾਤ ਦਿੱਲੀ ਦੇ ਬਰੂਹਾਂ ਦੇ ਜਿਹੜੇ ਕਿਸਾਨ ਡਟੇ ਹੋਏ ਸੀਗੇ, ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਸੀਗੇ, ਪੰਜਾਬ ਸਰਕਾਰ ਨੇ ਉਹਨਾਂ ਦਾ ਧਰਨਾ ਚੁਕਵਾ ਦਿੱਤਾ ਗਿਆ, ਚਾਹੇ ਸ਼ੰਭੂ ਬਾਰਡਰ ਹੋਵੇ ਜਾਂ ਖਨੌਰੀ ਬਾਰਡਰ ਹੋਵੇ। ਹੁਣ ਹਾਈਵੇ ਸਾਰੇ ਕਲੀਅਰ ਨੇ, ਕਿਸ ਤਰ੍ਹਾਂ ਤੁਸੀਂ ਫੈਸਲਾ ਵੇਖਦੇ ਹੋ?
ਪਿਛਲੇ ਸਾਲ ਤੋਂ ਸਕ੍ਰੈਪ ਦਾ ਸਾਡੇ ਜਿਹੜਾ ਵਪਾਰ ਦਾ ਕੰਮ ਹੀ ਬੜਾ ਮੁਸ਼ਕਲ ਹੋ ਗਿਆ ਜੀ। ਆਂਦੇ ਜਾਂਦੇ ਸਾਨੂੰ ਖਰਚਾ ਪੈਂਦਾ ਸੀ ਜੀ। ਹੁਣ ਜੇ ਕੱਲ੍ਹ ਰਾਤ ਦਾ ਜੀ ਹਾਈਵੇ ਦਾ ਸਾਰਾ ਚੁੱਕਿਆ ਗਿਆ ਜੀ, ਤੇ ਹੁਣ ਸਾਨੂੰ ਕੱਲ੍ਹ ਦੇ ਟੈਨਸ਼ਨ ਲੱਥ ਗਈਆਂ ਨੇ। ਤੇ ਜਿਹੜੇ ਹੁਣ ਸਾਡੇ ਭਰਾ ਬੈਠੇ ਕਿਸਾਨ, ਇਹ ਵੀ ਥੋੜੇ ਹੁਣ ਧਰਨੇ ਧੁਰਨੇ ਘੱਟ ਲਾਣ ਤੇ ਵਪਾਰ ਵੀ ਸਾਡਾ ਫਿਰ ਚੱਲ ਸਕੇ।
ਲੱਗਦਾ ਕਿ ਜਿਹੜੇ ਦਿੱਲੀ ਤੁਹਾਡਾ ਕਾਫੀ ਸਮਾਨ ਆਉਂਦਾ ਸੀਗਾ, ਜਾਂਦਾ ਸੀਗਾ, ਪਹਿਲੇ ਕਿਸਾਨ ਧਰਨੇ ਲਗਾਉਂਦੇ ਸੀਗੇ ਤੇ ਜਿੱਥੇ 6 ਘੰਟੇ ਲੱਗੇ ਦਿੱਲੀ ਜਾਣ ਨੂੰ, ਉੱਥੇ 10-10, 12-12 ਘੰਟੇ ਲੱਗਦੇ ਸੀਗੇ।
ਹੁਣ ਜਦੋਂ ਪਿੱਛੇ 8 ਜਾਂ 9 ਘੰਟੇ ਸਾਡੇ ਚੱਲਦੇ ਲੱਗਦੇ ਲੱਗਦੇ ਜੀ। ਹੁਣ ਕੱਲ੍ਹ ਰਾਤ ਦਾ ਜਿਹੜਾ ਖੁੱਲ੍ਹ ਗਿਆ ਵਾ, ਅੱਜ ਤੋਂ ਵੇਖੋ ਪਰਮਾਤਮਾ ਮਿਹਰ ਕਰੇ ਕਿ ਸਾਨੂੰ 4-5 ਘੰਟੇ 'ਚ ਸਾਡਾ ਕੰਮ ਹੋ ਜਾਇਆ ਕਰੇਗਾ। ਬਹੁਤ ਵਧੀਆ ਹੋਇਆ ਜੀ।
ਵਧੀਆ ਕੀਤਾ।
ਬਹੁਤ ਵਧੀਆ, ਸਰਕਾਰ ਨੇ ਬਹੁਤ ਵਧੀਆ ਕੀਤਾ। ਸਾਡੇ ਕਿਸਾਨ ਭਰਾ ਵੀ ਸਾਨੂੰ ਚਾਹੁੰਦੇ ਧਰਨੇ ਨਾ ਲਾਣ, ਹੋਰ ਕੋਈ ਕੰਮ ਨੂੰ ਵੇਖਣ ਜੀ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਦਲੀਪ ਕੁਮਾਰ ਆ।
ਤੇ ਬੀਤੀ ਦੇਰ ਰਾਤ ਖਨੌਰੀ ਬਾਰਡਰ, ਸ਼ੰਭੂ ਬਾਰਡਰ ਜਿਹੜਾ ਕਿਸਾਨਾਂ ਦਾ ਧਰਨਾ ਲੱਗਾ ਸੀਗਾ, ਲਗਾਤਾਰ ਕੇਂਦਰ ਸਰਕਾਰ ਖਿਲਾਫ ਆਪਣੀ ਮੰਗਾਂ ਉਹਨਾਂ ਦੀ ਲਗਾਤਾਰ ਜਾਰੀ ਸੀਗੀਆਂ ਤੇ ਪੰਜਾਬ ਸਰਕਾਰ, ਪੰਜਾਬ ਪੁਲਿਸ ਨੂੰ ਧਰਨਾ ਚੁਕਵਾ ਦਿੱਤਾ ਗਿਆ। ਹੁਣ ਹਾਈਵੇ ਜਿਹੜਾ ਵਾ ਅੰਮ੍ਰਿਤਸਰ ਦਿੱਲੀ ਪੂਰਾ ਕਲੀਅਰ ਆ ਵਾ, ਲੋਕਾਂ ਨੂੰ ਹੁਣ ਲੱਗਦਾ ਕਿ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ, ਰਾਹਤ ਮਿਲੇਗੀ ਇਸ ਦੇ ਨਾਲ, ਕੀ ਕੁਛ?
ਜੀ ਬਿਲਕੁਲ, ਸਰਕਾਰ ਵੱਲੋਂ ਜਿਹੜਾ ਫੈਸਲਾ ਲਿੱਤਾ ਗਿਆ, ਜਿਹੜੇ ਕਿ ਇਹ ਧਰਨਾ ਪ੍ਰਦਰਸ਼ਨ ਖਤਮ ਕੀਤਾ ਗਿਆ ਆ, ਖਾਸ ਕਰਕੇ ਕਿਸਾਨਾਂ ਨਾਲ ਮੀਟਿੰਗ ਵੀ ਕੀਤੀ ਆ। ਉਸ ਮੀਟਿੰਗ ਦੇ ਵਿੱਚ ਪੰਜਾਬ ਸਰਕਾਰ ਨੇ ਗੱਲਾਂ ਵੀ ਕਹੀਆਂ ਸੀ ਕਿ ਅਸੀਂ ਵਪਾਰ ਬੰਦ ਨਹੀਂ ਹੋਣ ਦੇਵਾਂਗੇ, ਛੇਤੀ ਤੋਂ ਛੇਤੀ ਇਹ ਧਰਨਾ ਖਤਮ ਕਰਾਂਗੇ। ਤੇ ਬੀਤੀ ਰਾਤ ਹੀ 10 ਵਜੇ ਦੇ ਕਰੀਬ ਪੰਜਾਬ ਪੁਲਿਸ ਉੱਥੇ ਪਹੁੰਚਦੀ ਹੈ ਤੇ ਸਾਰੇ ਬੈਰੀਕੇਡ ਜਿਹੜੇ ਵੀ ਕੀਤੇ ਸੀ, ਉਹ ਸਾਰੇ ਹਟਾ ਦਿੱਤੇ ਜਾਂਦੇ ਹਨ। ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ, ਜਿਸ ਤੋਂ ਬਾਅਦ ਰਸਤਾ ਪੂਰੀ ਤਰ੍ਹਾਂ ਕਲੀਅਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਦੇ ਨਾਲ ਇੱਕ ਤੇ ਵਪਾਰ ਦੇ ਵਿੱਚ ਵਾਧਾ ਹੋਏਗਾ। ਜੋ ਵੀ ਵਪਾਰ ਠੱਪ ਸੀ ਜਾਂ ਅੰਮ੍ਰਿਤਸਰ ਨੂੰ ਜਿੰਨੇ ਆਉਣਾ ਜਾਂ ਜਿੰਨੇ ਦਿੱਲੀ ਵੱਲ ਨੂੰ ਕੂਚ ਕਰਨੀ ਹੈ, ਉਹਨਾਂ ਸਾਰਿਆਂ ਦੇ ਲਈ ਬਹੁਤ ਵਧੀਆ ਇੱਕ ਫੈਸਲਾ ਹੈ। ਮੈਂ ਵੀ ਇੱਕ ਸੌਫਟਵੇਅਰ ਇੰਜੀਨੀਅਰ ਹਾਂ, ਜੋ ਕਿ ਦਿੱਲੀ ਦੇ ਵਿੱਚ ਜਾਂਦਾ ਵਾਂ, ਆਪਣੀ ਕੰਪਨੀ ਦੇ ਵਿੱਚ ਕੰਮ ਕਰਨ ਲਈ ਜਾਂਦਾ ਵਾਂ। ਖਾਸ ਕਰਕੇ ਹਫਤੇ ਮਹੀਨੇ ਬਾਅਦ ਛੁੱਟੀਆਂ ਕਰਕੇ ਮੈਂ ਅੰਮ੍ਰਿਤਸਰ ਆਉਂਦਾ ਵਾਂ ਜਾਂ ਅੰਮ੍ਰਿਤਸਰ ਤੋਂ ਦਿੱਲੀ ਵੱਲ ਜਾਂਦਾ ਤੇ ਬਹੁਤ ਮੁਸ਼ਕਿਲ ਹੁੰਦੀ ਸੀ।
ਤੇ ਸਰ, ਜਿਸ ਤਰ੍ਹਾਂ ਤੁਸੀਂ ਤੁਹਾਡੇ ਦਿੱਲੀ ਚੱਕਰ ਵੱਜਦੇ ਸੀਗੇ, ਤੁਹਾਨੂੰ ਕਿੰਨਾ ਸਮਾਂ ਲੱਗ ਜਾਂਦਾ ਸੀਗਾ ਵਾਇਆ ਰੋਡ ਦਿੱਲੀ ਪੁੱਜਣ ਦੇ ਲਈ?
ਜੀ ਦੇਖੋ ਜੀ, ਜੇਕਰ ਅਸੀਂ ਬੱਸ ਦੇ ਵਿੱਚ ਜਾਈਏ ਤੇ ਜਿੱਥੇ ਕਿ 8-9 ਘੰਟੇ ਦਾ ਰਸਤਾ ਹੈ, ਤੇ ਪ੍ਰਦਰਸ਼ਨ ਕਰਕੇ 14-15 ਘੰਟੇ ਲੱਗ ਜਾਂਦੇ ਸੀ ਦਿੱਲੀ ਜਾਂਦਿਆਂ ਨੂੰ, ਤੇ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਰਸਤਾ ਖੋਲ੍ਹ ਦਿੱਤਾ ਗਿਆ ਤੇ ਕਾਫੀ ਰਾਹਤ ਮਿਲੇਗੀ, ਪਰ ਕਿਸਾਨਾਂ ਦੀਆਂ ਵੀ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਉਹ ਦੇਸ਼ ਦੇ ਅੰਨਦਾਤਾ ਨੇ, ਉਹਨਾਂ ਨੇ ਅੰਨ ਉਗਾਉਣਾ ਹੈ ਤੇ ਜਿਸ ਕਰਕੇ ਬਾਅਦ ਚ ਅਸੀਂ ਉਸ ਨੂੰ ਖਾਣਾ ਹੈ। ਉਹਨਾਂ ਦੀਆਂ ਮੰਗਾਂ ਜ਼ਰੂਰ ਪੂਰੀਆਂ ਕਰਨੀਆਂ ਚਾਹੀਦੀਆਂ ਹਨ।
ਭਾਜੀ, ਕੀ ਨਾਮ ਆ?
ਰਾਹੁਲ।
ਰਾਹੁਲ ਜੀ, ਤੁਸੀਂ ਵਪਾਰੀ ਹੋ, ਕਿਸ ਚੀਜ਼ ਦੇ ਵਪਾਰੀ ਹੋ, ਪਹਿਲਾਂ ਇਹ ਦੱਸੋ।
ਸਾਡਾ ਕੰਪਿਊਟਰ ਦਾ ਕੰਮ ਹੈ ਜੀ।
ਭਾਜੀ, ਸ਼ੰਭੂ ਅਤੇ ਖਨੌਰੀ ਬਾਰਡਰ ਤੋਂ ਹੁਣ ਪੰਜਾਬ ਸਰਕਾਰ ਦੀ ਮਦਦ ਦੇ ਨਾਲ ਜਿਹੜਾ ਧਰਨਾ ਹੈ ਉਹ ਚੁੱਕਿਆ ਗਿਆ, ਜਿਹੜਾ ਮੋਰਚਾ ਨੂੰ ਚੁੱਕ ਦਿੱਤਾ ਗਿਆ, ਵਪਾਰੀਆਂ ਨੂੰ ਖਾਸਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਹੁਣ ਤੁਸੀਂ ਦੱਸੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੋਰਚਾ ਚੱਕਿਆ ਗਿਆ, ਕਿੰਨਾ ਕੁ ਤੁਹਾਨੂੰ ਫਾਇਦਾ ਮਿਲੇਗਾ?
ਫਾਇਦਾ ਹੋ ਜੀ, ਬਾਈ ਰੋਡ ਰੋਡ ਸਾਫ਼ ਹੋ ਗਏ, ਮਤਲਬ ਕਿ ਨਿਕਲਣਾ ਆਣਾ ਜਾਣਾ, ਕਿਤੇ ਕਿਸੇ ਹੋਰ ਸ਼ਹਿਰ ਮਾਲ ਭੇਜਣਾ ਹੁੰਦਾ ਸੀ ਦਿੱਲੀ ਵਗੈਰਾ 'ਚ, ਤੇ ਆਉਣ ਜਾਣ ਦੀ ਪ੍ਰੋਬਲਮ ਹੁੰਦੀ ਸੀ, ਬਾਏ ਘੁੰਮ ਕੇ ਜਾਣਾ ਪੈਂਦਾ ਸੀ। ਤਾਂ ਹੁਣ ਡਾਇਰੈਕਟ ਬੰਦਾ ਜਾ ਸਕਦਾ, ਖਰਚਾ ਬਚੇਗਾ ਹੁਣ ਸਾਡਾ ਆਉਣ ਜਾਣ ਦਾ।
ਕੀ ਮੰਨਦੇ ਹੋ ਪੰਜਾਬ ਸਰਕਾਰ ਦੀ, ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ ਜਿਹੜਾ ਇਹ ਮੋਰਚਾ ਜਿਹੜਾ ਚੁਕਵਾ ਦਿੱਤਾ ਗਿਆ? ਕਿਉਂਕਿ ਬਹੁਤ ਪਹਿਲਾਂ ਵੀ ਗੱਲ ਕਰੀਏ ਤਾਂ ਪਹਿਲਾਂ ਵੀ ਵਪਾਰੀਆਂ ਵੱਲੋਂ ਕਈ ਮੰਗਾਂ ਰੱਖੀਆਂ ਗਈਆਂ ਸੀ ਕਿ ਸਾਡੇ ਜਿਹੜੇ ਰਾਹ ਨੇ ਉਹ ਖੋਲ੍ਹੇ ਜਾਣ। ਹੁਣ ਰਾਹ ਖੁੱਲ੍ਹ ਗਏ ਨੇ, ਕਿੰਨਾ ਕੁ ਤੁਹਾਨੂੰ ਲਾਹਾ ਮਿਲੇਗਾ?
ਲਾਹਾ ਸਾਨੂੰ ਤਾਂ ਮਿਲੇਗਾ, ਪਰ ਕਿਸਾਨ ਵੀ ਸਾਡੇ ਭਰਾ ਆ ਤੇ ਉਹਨਾਂ ਵੱਲੋਂ ਵੀ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ ਕਿ ਕੋਈ ਮੀਟਿੰਗ ਕਰਕੇ ਉਹਨਾਂ ਬਾਰੇ ਵੀ ਸੋਚਣ ਕੁਛ, ਕਿ ਉਹ ਵੀ ਸਾਡੇ ਅੰਨਦਾਤਾ ਹੈ ਤੇ ਜੇ ਉਹ ਨਾ ਹੋਣਗੇ ਤਾਂ ਫਿਰ ਉਹਨਾਂ ਦੀ ਥੋੜ੍ਹੀ ਬਹੁਤੀ ਮੰਗਾਂ ਵੀ ਪੂਰੇ ਕੀਤੀ ਜਾਣ।
ਹਾਂ, ਕਿ ਮੰਗਾਂ ਵੀ ਉਹਨਾਂ ਦੀਆਂ ਪੂਰੀਆਂ ਹੋਣੀਆਂ ਚਾਹੀਦੀਆਂ ਤਾਂ ਜੋ
ਹਾਂ, ਉਹਨਾਂ ਦੇ ਬੰਦੇ।
ਹਾਂਜੀ ਸਰ, ਬੀਤੀ ਦੇਰ ਰਾਤ ਕਿਸਾਨਾਂ ਜਿਹੜਾ ਮੋਰਚਾ ਲਾਇਆ ਦਿੱਲੀ ਦੀ ਬਰੂਹਾਂ ਤੋਂ, ਪੰਜਾਬ ਸਰਕਾਰ ਨੇ ਸਾਰਾ ਚੁਕਵਾ ਦਿੱਤਾ ਹੈ। ਹੁਣ ਹਾਈਵੇ ਸਾਰੇ ਕਲੀਅਰ ਨੇ। ਜੋ ਆਮ ਪਹਿਲੇ ਸਮਾਂ ਲੱਗਦਾ ਦਿੱਲੀ ਪੁੱਜਣ ਨੂੰ, ਓਨਾ ਸਮਾਂ ਲੱਗਿਆ। ਕਿਸ ਤਰ੍ਹਾਂ ਦੇ ਫੈਸਲੇ ਹੋਏ ਪੰਜਾਬ ਸਰਕਾਰ ਦਾ?
ਦੇਖੋ, ਲਗਭਗ 400 ਦਿਨ ਜਿਹੜੇ ਨੇ ਉਹ ਹੋ ਗਏ ਸੀਗੇ ਕਿਸਾਨਾਂ ਨੂੰ ਆਪਣੇ ਮੰਗਾਂ ਤੋਂ ਲੈ ਕੇ ਸੰਘਰਸ਼ ਕਰਦੇ ਹੋਏ। 400 ਦਿਨਾਂ ਤੋਂ ਕਿਸਾਨ ਤੇ ਆਪਣੀਆਂ ਸੰਘਰਸ਼ ਲਈ ਸੰਘਰਸ਼ ਕਰ ਰਹੇ ਸੀਗੇ, ਧਰਨਾ ਲਾ ਕੇ ਬੈਠੇ ਸੀਗੇ, ਮਗਰ ਪੰਜਾਬ ਦੇ ਵਪਾਰੀਆਂ ਨੂੰ ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ ਹੋ ਰਿਹਾ ਸੀਗਾ। ਪਿਛਲਾ ਬੀਤਾ ਜਿਹੜਾ ਸਾਲ ਨਿਕਲਿਆ ਹੈ, ਉਹਦੇ ਨਾਲ ਬਹੁਤ ਜ਼ਿਆਦਾ ਇਫੈਕਟ ਵਪਾਰੀਆਂ ਦੇ ਵਪਾਰ ਤੇ ਪਿਆ ਹੈ, ਕਿਉਂਕਿ ਜਿਹੜਾ ਸਮਾਨ, ਜਿਹੜਾ ਮਾਲ ਉੱਧਰੋਂ ਆਉਂਦਾ ਸੀਗਾ ਜਾਂ ਇੱਧਰੋਂ ਬਣ ਕੇ ਜਾਂਦਾ ਸੀਗਾ, ਉਹ ਟਾਈਮ ਸਿਰ ਉੱਥੇ ਨਹੀਂ ਪਹੁੰਚ ਪਾਉਂਦਾ ਸੀਗਾ, ਉਹਨੂੰ ਕਿਸੇ ਹੋਰ ਰਸਤੇ ਥਾਣੀ ਉੱਥੇ ਜਾਣਾ ਪੈਂਦਾ ਸੀਗਾ, ਸਮਾਂ ਲੱਗਦਾ ਘੱਟ ਜ਼ਿਆਦਾ ਲੱਗਦਾ ਸੀਗਾ। ਇਹਦੇ ਨਾਲ ਨਾਲ ਜਿਹੜੀ ਲੇਬਰ ਹੈ, ਪੈਟਰੋਲ ਹੈ, ਉਹਦਾ ਜ਼ਿਆਦਾ ਵੇਸਟੇਜ ਹੁੰਦੀ ਸੀਗੀ। ਇਸ ਕਰਕੇ ਇਹ ਧਰਨਾ ਜਿਹੜਾ ਬਹੁਤ ਅੱਛਾ ਸੀਗਾ ਕਿ ਇਸ ਹਾਈਵੇ ਨੂੰ ਖੁਲਵਾ ਦਿੱਤਾ ਗਿਆ ਹੈ। ਮਗਰ ਅਸੀਂ ਲੋਕ ਉਸ ਆਪਣੇ ਅੰਨਦਾਤਾ ਦੇ ਨਾਲ ਆ, ਬਿਲਕੁਲ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਨੇ ਉਹਦੇ ਉੱਤੇ ਜ਼ਰੂਰ ਸਰਕਾਰ ਨੂੰ ਚਾਹੀਦਾ ਹੈ ਕੋਈ ਨਾ ਕੋਈ ਸਾਰਥਕ ਕਦਮ ਚੁੱਕਣੇ ਚਾਹੀਦੇ ਨੇ। ਜਿਸ ਤਰ੍ਹਾਂ ਦੋ ਦੌਰ ਦੀ ਗੱਲਬਾਤ ਹੋ ਚੁੱਕੀ ਹੈ, ਕੱਲ੍ਹ ਵੀ ਇਹਨਾਂ ਦੀ ਕੇਂਦਰੀ ਮੰਤਰੀ ਦੇ ਨਾਲ ਮੁਲਾਕਾਤ ਹੋ ਗਈ ਸੀਗੀ, ਉਹਦੇ ਵਿੱਚ ਵੀ ਕਈ ਅਹਿਮ ਜਿਹੜੇ ਇਹਨਾਂ ਦੀਆਂ ਮੇਨ 12-13 ਮੰਗਾਂ ਹੈਗੀਆਂ ਸੀ, ਉਹਨਾਂ ਤੇ ਵਿਚਾਰ ਹੋਏ ਨੇ, ਕਈਆਂ ਨੂੰ ਉਹਨਾਂ ਨੇ ਮੰਨ ਵੀ ਲਿਆ। ਹੁਣ 4 ਮਈ ਨੂੰ ਜਿਹੜੀ ਅਗਲੀ ਬੈਠਕ ਹੋਣੀ ਹੈ ਉਹਦੇ ਵਿੱਚ ਮੰਨਿਆ ਜਾਏਗਾ। ਪਰ ਜਿਹੜਾ ਇਹ ਰਸਤਾ ਖੁਲਵਾ ਦਿੱਤਾ ਹੈ, ਆਮ ਲੋਕ ਨੂੰ, ਆਮ ਲੋਕਾਂ ਨੂੰ, ਵਪਾਰੀਆਂ ਨੂੰ ਬਹੁਤ ਇਸ ਚੀਜ਼ ਤੋਂ ਰਾਹਤ ਆਏਗੀ।
ਸਰ, ਲੱਗਦਾ ਕਿ ਇਹ ਜਿਹੜੇ ਧਰਨੇ ਲਗਾ ਰਹੇ ਸੀਗੇ ਕਿਸਾਨ, ਇਸ ਦੀ ਜਿਹੜੀ ਛਵੀ ਹੈ ਪੰਜਾਬ ਤੋਂ ਕਾਫੀ ਖਰਾਬ ਹੋ ਗਈ, ਕਿਉਂਕਿ ਦਿੱਲੀ ਤੋਂ ਵੱਡੀ ਤਾਦਾਦ ਤੇ ਟੂਰਿਸਟ ਜਾਂ ਜਿਹੜੇ ਕਾਰੋਬਾਰੀ ਜਾਂ ਲੁਧਿਆਣਾ ਸਨਅਤਕਾਰ ਹੈਗੇ ਆ ਤੇ ਉਹ ਦਿੱਲੀ ਤੋਂ ਹੀ ਆਉਂਦੇ ਸੀਗੇ। ਪਰ ਹੁਣ ਜਦੋਂ ਮੋਰਚਾ ਖਤਮ ਹੋ ਚੁੱਕਾ ਹੈ ਵਾ, ਹਾਈਵੇ ਕਲੀਅਰ ਕਰੇ, ਤੇ ਲੱਗਦਾ ਕਿ ਹੁਣ ਪੰਜਾਬ ਤੇ ਇੰਡਸਟਰੀ ਵਧੂਗਾ, ਇਨਵੈਸਟਮੈਂਟ ਹੋਰ ਵਧੇਗੀ, ਵਪਾਰ ਹੋਰ ਵਧੇਗਾ, ਕਾਰੋਬਾਰ ਹੋਰ ਵਧੇਗਾ?
ਦੇਖੋ, ਇੰਡਸਟਰੀ ਔਰ ਕਾਰੋਬਾਰ ਜਿਹੜਾ ਅਲੱਗ-ਅਲੱਗ ਗੱਲਾਂ ਨੇ, ਨਵੀਆਂ ਲੱਗਣਾ ਤੇ ਉਹ ਅਲੱਗ ਚੀਜ਼ ਹੈਗੀ ਆ। ਕਾਰੋਬਾਰ ਨੋ ਡਾਊਟ ਵਧੇਗਾ, ਕਿਉਂਕਿ ਪੰਜਾਬ ਹੁਣ ਇੱਕ ਟੂਰਿਸਟ ਹੱਬ ਬਣ ਚੁੱਕਾ ਹੈ, ਟੂਰਿਸਟ ਹੱਬ ਬਣ ਚੁੱਕਾ ਹੈ। ਅੰਮ੍ਰਿਤਸਰ ਦੀ ਖਾਸ ਦੀ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਵਿੱਚ ਹਰ ਰੋਜ਼ ਲੱਖ ਸਵਾ ਲੱਖ ਬੰਦਾ ਆਉਂਦਾ ਹੈ। ਉਹ ਇੱਕ ਟੂਰਿਸਟ ਡੈਸਟੀਨੇਸ਼ਨ ਬਣਨ ਦੇ ਨਾਲ ਇੱਥੇ ਵਪਾਰ ਹੋਰ ਵਧਿਆ, ਕਿਉਂਕਿ ਟੂਰਿਸਟ ਜਿਹੜਾ ਵੀ ਆਉਂਦਾ ਹੈ ਇੱਥੇ ਆ ਕੇ ਖਰੀਦਦਾਰੀ ਕਰਦਾ ਹੈ, ਘੁੰਮਦਾ ਹੈ, ਕੱਪੜਾ ਖਰੀਦ ਲੈਂਦਾ ਹੈ ਜਾਂ ਘੁੰਮਣ ਵਾਲੀਆਂ ਜਗ੍ਹਾਵਾਂ ਤੇ ਜਾਂਦਾ ਹੈ। ਇਹਦੇ ਨਾਲ ਥੋੜਾ ਸੈਰ ਸਪਾਟਾ ਹੋਰ ਵੱਧ ਗਿਆ ਸੀਗਾ ਤੇ ਦੂਰ ਦੂਰ ਤੋਂ ਲੋਕੀ, ਚਾਹੇ ਹਿੰਦੁਸਤਾਨ ਤੋਂ ਸੀਗੇ, ਚਾਹੇ ਦੂਸਰੇ ਮੁਲਕਾਂ ਤੋਂ ਇੱਥੇ ਆਉਂਦੇ ਸੀਗੇ ਤੇ ਅੰਮ੍ਰਿਤਸਰ ਜ਼ਰੂਰ ਪਹੁੰਚਦੇ ਸੀਗੇ। ਮਗਰ ਜਿਸ ਤਰ੍ਹਾਂ ਇਹ ਰਸਤਾ ਰੁਕ ਗਿਆ ਸੀਗਾ, ਇੱਕ ਪੈਨਿਕ ਜਾਂ ਸਿਚੁਏਸ਼ਨ ਕ੍ਰੀਏਟ ਹੋ ਗਈ ਸੀਗੀ। ਜਿਹੜਾ ਵਿਦੇਸ਼ ਤੋਂ ਆਇਆ ਹੈ ਜਾਂ ਘੁੰਮਣ ਲਈ ਟੂਰਿਸਟ ਆਇਆ ਹੈ, ਉਹਦੇ ਦਿਮਾਗ ਦੇ ਵਿੱਚ ਇਹ ਗੱਲ ਘਰ ਕਰ ਜਾਂਦੀ ਸੀਗੀ ਕਿ ਰਸਤਾ ਰੁਕਿਆ ਹੋਇਆ ਹੈ, ਕਿਸਾਨ ਕਦੀ ਵੀ ਕੁਝ ਕਰ ਸਕਦੇ ਨੇ। ਮਗਰ ਹੁਣ ਜਿਹੜਾ ਰਸਤਾ ਸਾਫ਼ ਹੋ ਗਿਆ, ਬਿਲਕੁਲ ਸਾਫ਼ ਹੋ ਗਿਆ, ਬਹੁਤ ਵਧੀਆ ਗੱਲ ਹੈ।
ਵਧੀਆ।
ਮੇਰਾ ਦਵਿੰਦਰ ਮਹਿਰਾ ਜੀ।
ਕੀ ਕੰਮ ਕਰਦੇ ਸੀਗੇ ਸਰ?
ਇਹ ਆਪਣੀ ਮੰਡੀ ਜੀ ਆੜਤ ਹੈਗੀ ਹੈ ਜੀ।
ਸਰ, ਪਿਛਲੇ 1 ਸਾਲ ਤੋਂ ਜਿਹੜੇ ਕਿਸਾਨ ਭਰਾ ਸੀਗੇ ਦਿੱਲੀ ਦੀ ਬਰੂਹਾਂ ਤੇ ਬੈਠੇ, ਸ਼ੰਭੂ ਮੋਰਚਾ, ਖਨੌਰੀ ਬਾਰਡਰ ਤੇ ਬੈਠੇ ਸੀਗੇ, ਜਿਸ ਕਰਕੇ ਯਾਤਾਯਾਤ ਕਾਫੀ ਪ੍ਰਭਾਵਿਤ ਹੋ ਰਿਹਾ ਸੀ, ਕਿਉਂਕਿ ਹਾਈਵੇ ਤੇ ਉਹਨਾਂ ਨੇ ਧਰਨਾ ਲਗਾਇਆ ਸੀਗਾ ਤੇ ਬੀਤੀ ਦੇਰ ਰਾਤ ਪੰਜਾਬ ਸਰਕਾਰ ਦੇ ਵੱਲੋਂ, ਪੰਜਾਬ ਪੁਲਿਸ ਵੱਲੋਂ ਧਰਨਾ ਚੁਕਾ ਦਿੱਤਾ ਗਿਆ। ਹੁਣ ਸੜਕਾਂ ਖਾਲੀਆਂ ਨੇ, ਹਾਈਵੇ ਕਲੀਅਰ ਨੇ, ਲੋਕ ਆ ਜਾ ਸਕਦੇ ਨੇ। ਇਹ ਤੁਸੀਂ ਫੈਸਲਾ ਕਿਸ ਤਰ੍ਹਾਂ ਵੇਖਦੇ ਹੋ, ਕੀ ਕੁਝ ਕਹਿਣਾ ਚਾਹੋਗੇ?
ਇਹ ਜੀ ਬਹੁਤ ਵਧੀਆ ਫੈਸਲਾ ਜੀ। ਚਲੋ ਜੇ ਚੁੱਕਿਆ ਗਿਆ ਤਾਂ ਬਹੁਤ ਵਧੀਆ ਫੈਸਲਾ ਹੈਗਾ ਵਾ। ਇਹਨਾਂ ਜੀ ਜਦੋਂ ਰੋਡ ਬਲੋਕ ਕੀਤੇ ਸੀ, ਬਹੁਤ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਸੀ, ਜਦੋਂ ਕਿਤੇ ਈਵਨ ਦਿੱਲੀ ਵਗੈਰਾ ਜਾਣਾ ਜਾਂ ਆਪਣਾ ਜਿਹੜਾ ਇੰਪੋਰਟ ਐਕਸਪੋਰਟ ਦਾ ਕੋਈ ਮਾਲ ਵੀ ਆਉਂਦਾ ਸੀ, ਹੋਰ ਰਾਜਾਂ ਤੋਂ ਆਉਂਦਾ ਸੀ, ਉਹ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਵੀ ਖੱਜਲ ਖਰਾਬ ਇਹ ਹੁੰਦੀ ਸੀ। ਜੇ ਆਪਣੇ ਬੰਦੇ ਕੋਈ ਮਤਲਬ ਅੰਮ੍ਰਿਤਸਰ ਏਅਰਪੋਰਟ ਤੋਂ ਨਹੀਂ ਦਿੱਲੀ ਏਅਰਪੋਰਟ ਜਾਂਦੇ, ਉਦੋਂ ਵੀ ਬਹੁਤ ਜ਼ਿਆਦਾ ਖੱਜਲ ਖਰਾਬੀ ਹੁੰਦੀ ਸੀ। ਉਹਦੇ ਕਰਕੇ ਫਰਕ ਤਾਂ ਪੈਂਦਾ, ਪਰ ਦੂਜੇ ਪਾਸੇ ਵੇਖਿਆ ਜਾਵੇ ਵੀ ਜਿਨ੍ਹਾਂ ਨੇ ਧਰਨਾ ਲਾਇਆ ਉਹਨਾਂ ਦੀਆਂ ਵੀ ਮੰਗਾਂ ਜਾਇਜ਼ ਹੈਗੀਆਂ ਨੇ, ਉਹ ਵੀ ਆਪਣੇ ਕਿਸਾਨ ਭਰਾ ਨੇ ਤੇ ਇਹਨਾਂ ਨੂੰ ਇੰਨਾ ਇੰਨਾ ਲੰਬਾ ਧਰਨਾ ਨਹੀਂ ਲਾਣਾ ਚਾਹੀਦਾ ਤੇ ਇਹਨਾਂ ਦਾ ਜਲਦੀ ਤੋਂ ਜਲਦੀ ਹੱਲ ਕਰ ਦੇਣਾ ਚਾਹੀਦਾ ਵੀ ਇਹ ਇੰਨਾ ਲੰਬਾ ਧਰਨਾ ਨਾ ਲੱਗੇ, ਜਿਸ ਕਰਕੇ ਦੋਵਾਂ ਦਾ ਹੱਲ ਸਹੀ ਆ ਹੋ ਸਕਦਾ, ਵਧੀਆ ਹੋ ਸਕਦਾ।
ਲੱਗਦਾ ਕਿ ਪਹਿਲੇ 10-10, 12-12 ਘੰਟੇ ਲੱਗਦੇ ਲੋਕਾਂ ਨੂੰ, ਪਿੰਡਾਂ ਰਾਹੀਂ ਜਾਣਾ ਪੈਂਦਾ ਸੀਗਾ ਦਿੱਲੀ, ਪਰ ਹੁਣ ਰੋਡ ਕਲੀਅਰ ਹੋ ਗਿਆ, 7-8 ਘੰਟੇ ਦਾ ਅੰਮ੍ਰਿਤਸਰ ਤੋਂ ਦਿੱਲੀ ਬਾਈ ਰੋਡ ਪਹੁੰਚ ਸਕਦੇ।
ਨਹੀਂ, ਬਹੁਤ ਜੀ ਜ਼ਿਆਦਾ ਟਾਈਮ, 7-8 ਘੰਟੇ ਜ਼ਿਆਦਾ ਟਾਈਮ ਲੱਗ ਜਾਂਦਾ। ਕਦੀ ਕਦੀ ਜਦੋਂ ਇਹ ਪਿੰਡ ਹੈ, ਛੋਟੇ ਰਾਹ ਹੁੰਦੇ ਸੀ, ਜਦੋਂ ਵੱਡੇ ਹਾਈਵੇ ਟਰੱਕ ਵਗੈਰਾ ਨਿਕਲਦੇ ਤਾਂ ਰਸ਼ ਬਹੁਤ ਜ਼ਿਆਦਾ ਹੋ ਜਾਂਦਾ, ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ। ਇਹ ਚੀਜ਼ ਬਹੁਤ ਵਧੀਆ ਹੋ ਗਈ। ਬਾਕੀ ਇਹ ਆ ਵੀ ਪੰਜਾਬ ਸਰਕਾਰ ਨੇ ਜੇ ਕਰਵਾਇਆ ਤੇ ਉਹਨਾਂ ਦਾ ਹੱਲ ਵੀ ਹੋ ਜਾਣਾ ਚਾਹੀਦਾ ਵੀ ਦੁਬਾਰਾ ਨਾ ਫੇਰ ਆ ਕੇ ਲਗਾਉਣ।
ਲੱਗਦਾ ਕਿ ਇਹਦੇ ਨਾਲ ਹੁਣ ਬਿਜ਼ਨਸ ਵਧੇਗਾ, ਕਾਰੋਬਾਰ ਵਧੇਗਾ, ਕਿਉਂਕਿ ਵੱਡੀ ਤਾਦਾਦ ਤੇ ਲੋਕ ਹੈ ਉਹ ਦਿੱਲੀੋਂ, ਲੁਧਿਆਣਾ ਮੈਨਚੈਸਟਰ ਹੈਗਾ ਵਾ, ਲੁਧਿਆਣਾ ਵਿੱਚ ਲੋਕੀ ਉਹ ਵੀ ਦਿੱਲੀੋਂ ਆਉਂਦੇ ਸੀਗੇ, ਤੇ ਇਹਦੇ ਨਾਲ ਕਾਰੋਬਾਰ ਇਨਵੈਸਟਮੈਂਟ ਹੋਰ ਵਧੂਗੀ ਪੰਜਾਬ
ਨਹੀਂ, ਬਿਲਕੁਲ ਜੀ, ਮੈਂ ਤੁਹਾਨੂੰ ਦੱਸ ਰਿਹਾ, ਜਿਵੇਂ ਕੋਈ ਚੀਜ਼ਾਂ ਆਉਂਦੀਆਂ ਸੀ ਉਹਨਾਂ ਦਾ ਰੈਂਟ ਮਤਲਬ ਕਿਰਾਇਆ ਭਾੜਾ ਬਹੁਤ ਵਧਾ ਦਿੰਦੇ ਸੀ, ਕਿਉਂਕਿ ਰਸਤਾ ਲੰਬਾ ਹੋਣ ਕਰਕੇ ਤੇ ਉਹ ਕਹਿੰਦੇ ਸੀ ਕਦੀ ਕਦੀ ਸਾਨੂੰ ਇੱਕ ਇੱਕ ਅੱਧਾ ਦਿਨ 4-4 ਘੰਟੇ ਉੱਥੇ ਹੀ ਰਸ਼ 'ਚ ਫਸਣਾ ਪੈਂਦਾ। ਇਹ ਚੀਜ਼ ਕਰਕੇ ਬਹੁਤ ਫਰਕ ਪਏਗਾ। ਇੱਕ ਤੇ ਟਾਈਮ ਦੀ ਬਚਤ ਹੋਏਗੀ, ਨਾਲੇ ਜਿਹੜਾ ਖਰਚਾ ਵੱਧਦਾ ਉਹ ਫਰਕ ਪਏਗਾ। ਜਦੋਂ ਚੀਜ਼ਾਂ ਤੇ ਫਰਕ ਪਏਗਾ ਤੇ ਸਿੰਪਲ ਜੀ ਗੱਲ ਆ ਵੀ ਵਾਧਾ ਹੋਏਗਾ, ਕੰਮਕਾਰ 'ਚ ਵਾਧਾ ਹੋਏਗਾ ਜੀ, ਬਿਲਕੁਲ ਜੀ।
ਸੋ ਵਪਾਰੀਆਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਕਹਿਣਾ ਕਿ ਪੰਜਾਬ ਸਰਕਾਰ ਦਾ ਜਿਹੜਾ ਇਹ ਕਦਮ ਹੈ ਬਹੁਤ ਵਧੀਆ, ਕਿਉਂਕਿ ਪੰਜਾਬ ਸਰਕਾਰ ਵੱਲੋਂ ਇਹ ਜਿਹੜੇ ਖਾਸ ਤੌਰ ਤੇ, ਕਿਉਂਕਿ ਪੰਜਾਬ ਦੇਖਿਆ ਜਾ ਰਿਹਾ ਸੀ ਕਿ ਜਿਹੜੇ ਆਏ ਦਿਨ ਹੀ ਜਿਹੜਾ ਧਰਨਿਆਂ ਦਾ ਜਿਹੜਾ ਸਟੇਟ ਬਣਦਾ ਜਾ ਰਿਹਾ ਸੀ, ਹੁਣ ਪੰਜਾਬ ਸਰਕਾਰ ਵੱਲੋਂ ਜਿਹੜਾ ਧਰਨਾ ਚੁਕਾ ਦਿੱਤਾ ਗਿਆ, ਉਸ ਦੇ ਨਾਲ ਖਾਸ ਤੌਰ ਤੇ ਜਿਹੜੇ ਵਪਾਰੀਆਂ ਨੂੰ ਜਿਹੜਾ ਫਾਇਦਾ ਮਿਲੇਗਾ। ਮਗਰ ਉਸ ਦੇ ਉਲਟ ਗੱਲ ਕਰੀਏ ਤਾਂ ਉਹਨਾਂ ਦੀ ਇੱਕ ਗੱਲ ਜ਼ਰੂਰ ਕਹੀ ਗਈ ਹੈ ਕਿ ਜਿਹੜਾ ਕਿਸਾਨ ਹੈ ਉਹ ਸਾਡਾ ਅੰਨਦਾਤਾ ਤੇ ਅੰਨਦਾਤਾ ਦੇ ਜਿਹੜੇ ਫੈਸਲੇ ਨੇ, ਜਿਹੜੇ ਕਦਮ ਨੇ, ਜੋ ਉਹਨਾਂ ਦੀਆਂ ਮੰਗਾਂ ਨੇ, ਉਹ ਖਾਸ ਤੌਰ ਤੇ ਜਿਹੜੀਆਂ ਨੇ ਉਹ ਪੂਰੀਆਂ ਕਰ ਦੇਣੀਆਂ ਚਾਹੀਦੀਆਂ, ਕਿਉਂਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਤਾਂ ਸਾਡੇ ਲਈ ਜਿਹੜਾ ਖਾਣ ਨੂੰ ਜਿਹੜਾ ਰੋਜ਼ਮਰਰਾ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਉਗਾਉਂਦੇ ਨੇ ਉਹ ਸਾਡੇ ਕੋਲ ਕਿੱਥੋਂ ਆਏਗਾ। ਮਗਰ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਵੱਲੋਂ ਵੀ ਜਿਹੜਾ ਲੋਕਾਂ ਨੇ ਜਿਹੜਾ ਪਿਆਰ ਹੈ ਉਹ ਜ਼ਰੂਰ ਜਤਾਇਆ ਤੇ ਪੰਜਾਬ ਸਰਕਾਰ ਨੂੰ ਇੱਕ ਅਪੀਲ ਕੀਤੀ ਹੈ ਕਿ ਜਿਹੜੀ ਉਹਨਾਂ ਦੀਆਂ ਮੰਗਾਂ ਨੇ ਜਲਦ ਤੋਂ ਜਲਦ ਜਿਹੜੀਆਂ ਨੇ ਉਹ ਪੂਰੀਆਂ ਕੀਤੀਆਂ ਜਾਣ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, ਦਾ summer news, ਅੰਮ੍ਰਿਤਸਰ।